ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਮੈਂ ਥੋੜਾ ਚਿਰ ਹੋ ਗਿਆ ਬਾਬਾ ਗੁਰਵਿੰਦ ਰਵਿੰਦਰ ਸਿੰਘ ਜੀ ਜੋਨੀ ਨਾਨਕਸਰ ਵਾਲੇ, ਉਹਨਾਂ ਦੀ ਵੀਡੀਓ ਦੇਖ ਰਿਹਾ ਸੀਗਾ। ਉਹਨਾਂ ਨੇ ਸਪੈਸ਼ਲ ਵੀਡੀਓ ਪਾਈ ਕਿ ਉਹਨਾਂ ਨੇ ਪਹਿਲਾਂ ਕੋਈ ਵੀਡੀਓ ਪਾਈ ਹੋਣੀ ਬੁਰਜ ਖਲੀਫਾ ਦੇ, ਉਹਨਾਂ ਨੇ ਦਿਖਾਇਆ ਤੇ ਬੁਰਜ ਖਲੀਫਾ ਦੇ ਵਿੱਚ ਉਹਨਾਂ ਨੇ ਕਿਤੇ ਕਹਿਤਾ ਨਾ ਵੀ ਆ ਉਹ ਹੈ। ਉਹਨਾਂ ਦੇ ਬੋਲ ਕੀ ਸੀਗੇ? ਉਹਨੇ ਕਹਿਤਾ ਬੁਰਜ ਖਲੀਫਾ ਦਿਖਾਉਣ ਵੇਲੇ ਇਹ ਕਹਿਤਾ ਕਿ ਆ ਉਹ ਹੈ ਬੁਰਜ ਖਲੀਫਾ ਜਿਹੜਾ ਵੀ ਤੈਨੂੰ ਲੈ ਦਿਆਂ ਬੁਰਜ ਖਲੀਫਾ, ਬੁਰਜ ਖਲੀਫਾ, ਬੁਰਜ ਖਲੀਫਾ, ਕੋਈ ਗਾਣਾ ਹੋਣਾ ਇਹ। ਜਦੋਂ ਇਹ ਗਾਣਾ ਸਾਰੀ ਦੁਨੀਆ ਸੁਣੀ ਜਾਂਦੀ ਹੈ, ਕਿਸੇ ਦੇ ਜਿਨ੍ਹਾਂ ਨੇ ਨਹੀਂ ਸੁਣਿਆ ਉਹ ਗਾਉਂਦੇ ਹੋਣਗੇ, ਕਈਆਂ ਨੇ ਗਾ ਲਿਆ, ਕਈਆਂ ਨੇ ਸੁਣ ਲਿਆ। ਇਹ ਇਹਦਾ ਮਤਲਬ ਇਹ ਨਹੀਂ ਕਿ ਬਾਬਾ ਜੀ ਬੁਰਜ ਖਲੀਫਾ ਵਾਲਾ ਗਾਣਾ ਸਪੈਸ਼ਲ ਸੁਣਦੇ ਨੇ। ਹੁਣ ਜਦੋਂ ਕੋਈ ਬੈਠਾ ਹੈ ਬੰਦਾ, ਕੋਈ ਰੋਡ ਤੇ ਚਲਿਆ ਜਾਂਦਾ, ਕੋਈ ਟਰੈਕਟਰ ਲੈ ਕੇ ਜਾਂਦਾ, ਕਿੱਡੇ ਕਿੱਡੇ ਬਕਸੇ ਲਾਏ ਹੋਏ ਨੇ, ਕੋਈ ਬੱਸ ਵਿੱਚ ਸੁਣ ਲੈਂਦਾ, ਮੋਬਾਈਲਾਂ ਤੇ ਮੂਹਰੇ ਆ ਜਾਂਦਾ। ਤੇ ਇਹ ਕਿੱਡੀ ਗੱਲ ਹੋ ਗਈ ਸੰਗਤ ਜੀ, ਤੈਨੂੰ ਲੈ ਦਿਆਂ ਬੁਰਜ ਖਲੀਫਾ। ਇਹ ਤਾਂ ਆਪਦਾ ਕੋਈ ਘਰ ਵਾਲਾ ਆਪਦੀ ਘਰ ਵਾਲੀ ਨੂੰ ਵੀ ਕਹਿ ਸਕਦਾ ਹੈ। ਇਹ ਸੰਸਾਰੀ ਗੱਲਾਂ ਨੇ, ਕਿਉਂਕਿ ਸੰਸਾਰ ਦੇ ਜਿਹੜੇ ਗੀਤ ਨੇ ਤਿੰਨ ਚਾਰ ਚੀਜ਼ਾਂ ਦੇ ਖੜੇ ਨੇ। ਸੰਸਾਰ ਦਾ ਗੀਤ ਇੱਕ ਤਾਂ ਮੋਹ ਤੇ ਖੜਾ ਹੈ ਵੀ ਤੇਰਾ ਰੰਗ ਰੂਪ ਵਧੀਆ ਲੱਗਦਾ ਹੈ, ਦੂਜਾ ਖੜਿਆ ਪੈਸੇ ਤੇ ਵੀ ਤੈਨੂੰ ਐਸ਼ ਕਰਾ ਦੂੰ, ਤੀਜਾ ਆਪਦੇ ਸਰੀਰ ਦੇ ਹੰਕਾਰ ਤੇ। ਤੇ ਇਸ ਤਰ੍ਹਾਂ ਹੀ ਸੰਸਾਰ ਦੇ ਜਿਹੜੀ ਚੀਜ਼ਾਂ, ਸੰਸਾਰ ਦੇ ਤੌਰ ਤੇ ਜਿਹੜੇ ਸੰਸਾਰੀ ਗੀਤ ਨੇ ਉਹ ਜਿਸਮ ਤੇ ਖੜੇ ਨੇ, ਜਾਂ ਅਮੀਰ ਤੇ ਖੜੇ ਨੇ, ਜਾਂ ਸਰੀਰਕ ਤਾਕਤ ਤੇ ਖੜੇ ਨੇ, ਜਾਂ ਕ੍ਰੋਧ ਤੇ ਖੜੇ ਨੇ, ਕਾਮ ਕ੍ਰੋਧ ਮੋਹ ਹੰਕਾਰ ਤੇ ਖੜੇ ਨੇ। ਤੇ ਇਹ ਤਾਂ ਫਿਰ ਦੁਨੀਆ ਦੀ ਇੱਕ ਚਾਲ ਹੈ ਨਾ, ਉਹ ਸੰਸਾਰੀ ਬੋਲ ਜੇ ਉਹਨੇ ਕਹਤੇ ਕਿੱਡੀ ਗੱਲ ਹੈ। ਇਸ ਤਰ੍ਹਾਂ ਕਰਕੇ ਉਹਨਾਂ ਦਾ ਦਿਲ ਦਿਖਾਇਆ ਗਿਆ, ਉਹਨਾਂ ਨੇ ਸਪੈਸ਼ਲ ਵੀਡੀਓ ਬਣਾਈ ਗਈ ਤੇ ਵਿਚਾਰਾ ਜਾਣੀ ਉਹਨਾਂ ਨੂੰ ਤਾਂ ਕਿਸੇ ਤੱਕ ਕੋਈ ਨਹੀਂ, ਉਹ ਕਿਸੇ ਦੇ ਗੁਲਾਮ ਨਹੀਂ ਹੈਗੇ। ਪਰ ਇੱਕ ਨਾ ਜਿਹੜੇ ਸਿਮਰਨ ਕਰਨ ਵਾਲੇ ਹੁੰਦੇ ਨੇ, ਰਵਿੰਦਰ ਸਿੰਘ ਜੋਨੀ ਜੀ ਬਾਬਾ ਕੀਰਤਨ ਕਰਨ ਵਾਲੇ ਨੇ, ਬਾਣੀ ਪੜ੍ਹਨ ਵਾਲੇ ਨੇ, ਬਾਣੀ ਪੜ੍ਹਨ ਵਾਲੇ ਦਾ ਹਿਰਦਾ ਬਹੁਤ ਕੋਮਲ ਹੁੰਦਾ ਹੈ। ਉਹਨਾਂ ਨੂੰ ਆਸ ਨਹੀਂ ਹੁੰਦੀ ਕਿ ਸਾਡੇ ਪ੍ਰਤੀ ਕੋਈ ਇਸ ਤਰ੍ਹਾਂ ਆਖੇਗਾ, ਕਿੱਡੀ ਕੁ ਵੱਡੀ ਗੱਲ ਹੈ। ਇਸ ਕਰਕੇ ਜਿਹੜੇ ਨਾ ਉਹ ਬਹੁਤ ਉਦਾਸ ਹੋ ਜਾਂਦੇ ਨੇ, ਛੋਟੀ ਜਿਹੀ ਗੱਲ ਤੋਂ ਉਹਨਾਂ ਦੇ ਹਿਰਦੇ ਨੂੰ ਟੱਚ ਕਰ ਜਾਂਦੀ ਵੀ ਦੁਨੀਆ ਕਿਸੇ ਦੀ ਨਹੀਂ ਹੈਗੀ, ਇਹ ਕਿਸੇ ਕਿਸੇ ਦੀ ਦੁਨੀਆ ਨਹੀਂ। ਉਹ ਇਸ ਤਰ੍ਹਾਂ ਉਪਰਾਮ ਜੇ ਹੋ ਕੇ ਨਾ ਵਾਹਿਗੁਰੂ ਅੱਗੇ ਅੱਖਾਂ ਭਰ ਆਉਂਦੇ ਨੇ ਜਿਹੜੇ ਸਿਮਰਨ ਕਰਨ ਵਾਲੇ ਨੇ, ਕੀਰਤਨ ਕਰਨ ਵਾਲੇ ਨੇ। ਇਸ ਕਰਕੇ ਉਹਨਾਂ ਨੂੰ ਗਲਤ ਕਮੈਂਟ ਕਰਕੇ ਬਾਬਾ ਜੀ ਦਾ ਦਿਲ ਦਿਖਾਇਆ, ਇਸ ਤਰ੍ਹਾਂ ਨਾ ਕਰਿਆ ਕਰੋ, ਉਹਨਾਂ ਨੂੰ ਹੌਸਲਾ ਦਿਓ ਤੇ ਬੜੇ ਪ੍ਰੇਮ ਵਾਲੇ ਨੇ। ਫਿਰ ਕਿਉਂ ਇਸ ਤਰ੍ਹਾਂ ਦੀ ਵੀਡੀਓ ਪਾਈ ਹੈ? ਕਿਉਂਕਿ ਸੰਤਾਂ ਮਹਾਂਪੁਰਸ਼ਾਂ ਦਾ ਜਿਹੜਾ ਹੈ ਨਾ ਗੁਰਸਿੱਖਾਂ ਦਾ ਜੀਵਨ ਦੇ ਹਿਰਦਾ ਬਹੁਤ ਕੋਮਲ ਹੁੰਦਾ। ਮੈਂ ਇੱਕ ਤੁਹਾਨੂੰ ਗੱਲ ਦੱਸਦਾ, ਇੱਕ ਨਾ ਕੋਈ ਬਹੁਤ ਪੜ੍ਹਿਆ ਲਿਖਿਆ ਬੰਦਾ ਸੀ, ਉਹ ਕਾਫੀ ਸਾਲਾਂ ਦੀ ਗੱਲ ਹੈ, ਉਹ ਨਾ ਆਪਦੇ ਖੇਤ ਚਾਲੀ ਕਿੱਲੇ ਜ਼ਮੀਨ ਦੇ ਸੀ ਉਹਨਾਂ ਕੋਲੇ, ਚਾਲੀ ਕਿੱਲੇ ਜ਼ਮੀਨ ਦੇ ਤੇ ਹਲ ਵਾਹੀ ਜਾਂਦਾ। ਉਹਨਾਂ ਦੇ ਖੇਤ ਵਿੱਚ ਅਮਰੂਦ ਵੀ ਲਾਏ ਹੋਏ ਸੀਗੇ। ਇੱਕ ਬੱਚਾ ਆ ਕੇ ਨਾ ਅਮਰੂਦ ਤੋੜਨ ਲੱਗ ਪਿਆ। ਉਹਨੇ ਚਾਲੀ ਕਿੱਲਿਆਂ ਵਾਲੇ ਜਿਹੜਾ ਹਲ ਵਾਹੁੰਦਾ ਸੀ, ਬਹੁਤ ਪੜ੍ਹਿਆ ਲਿਖਿਆ ਸੀ ਉਹ, ਤੇ ਉਹਨੇ ਆ ਕੇ ਬੱਚੇ ਨੂੰ ਅਮਰੂਦ ਤੋੜਦੇ ਨੂੰ ਆ ਕੇ ਬਾਹੋਂ ਫੜ ਕੇ ਨਾ ਥੱਪੜ ਮਾਰਿਆ। ਕਹਿੰਦਾ ਤੂੰ ਅਮਰੂਦ ਤੋੜ ਲਿਆ ਸਾਡੀ ਜ਼ਮੀਨ ਦੇ ਵਿੱਚੋਂ। ਉਹ ਕਹਿੰਦਾ ਜੀ ਮੈਨੂੰ ਭੁੱਖ ਲੱਗੀ ਸੀ, ਮੈਂ ਤਾਂ ਹੀ ਤੋੜ ਲਿਆ, ਮੈਨੂੰ ਬਹੁਤ ਭੁੱਖ ਲੱਗੀ ਸੀ, ਮੈਨੂੰ ਮੇਰੇ ਕੋਲ ਰੋਟੀ ਨਹੀਂ ਸੀ। ਜਦੋਂ ਇੰਨਾ ਕਿਹਾ ਨਾ ਉਹ ਬੰਦੇ ਨੂੰ ਜਿਹਨੇ ਥੱਪੜ ਮਾਰਿਆ ਸੀ ਖੇਤ ਵਾਲੇ ਨੂੰ, ਚੀਸ ਪੈ ਗਈ ਵੀ ਮਨਾ ਤੂੰ ਇੰਨਾ ਪੜ੍ਹਿਆ ਫਿਰਦਾ ਹੈ, ਐਡਾ ਵੱਡਾ ਅਮੀਰ ਕਹਾਉਣਾ, ਇੱਕ ਬੱਚੇ ਨੇ ਜੇ ਅਮਰੂਦ ਖਾ ਲਿਆ ਤਾਂ ਇੱਥੋਂ ਇਹ ਵੀ ਨਹੀਂ ਜਰਿਆ ਗਿਆ, ਕੀ ਇਹ ਲਾਹਨਤ ਹੈ ਤੇਰੇ ਤੇ। ਕਹਿੰਦਾ ਆਪਦੇ ਆਪ ਨੂੰ ਉਹਨੇ ਕਿਹਾ ਵੀ ਤੇਰੇ ਚਾਲੀ ਕਿੱਲਾਂ ਤੇ ਤੇਰੀ ਇੰਨੀ ਬੜੀ ਪੜ੍ਹਾਈ ਕਰੇ ਤੇ ਤੇਰੇ ਤੇ ਲਾਹਨਤ ਹੈ। ਪੜ੍ਹਾ ਲਿਖਿਆ ਬਹੁਤ ਸੀ ਉਹ। ਉਹਨੇ ਸੰਗਤ ਜੀ ਇੱਕ ਬਲਦਾਂ ਨੂੰ ਹੱਕਣ ਵਾਲੀ ਨਾ ਡੰਡਾ ਪੁਰਾਣੀ ਹੁੰਦੀ ਹੈ, ਪੁਰਾਣੀ ਉੱਥੇ ਸੁੱਟਤੀ ਤੇ ਮੁੜ ਕੇ ਸਾਧ ਬਣ ਗਿਆ। ਸਾਧ ਬਣ ਕੇ ਉਹ ਬਣਿਆ ਫਿਰ ਪੰਕਜ ਦਾਸ। ਪੰਕਜ ਦਾਸ ਬਣਿਆ, ਉਹਨੇ ਬਹੁਤ ਸਿਮਰਨ ਕੀਤਾ। ਉਸ ਤੋਂ ਬਾਅਦ ਹਿਰਦੇ ਕੋਮਲ ਨੂੰ, ਕੋਮਲ ਹਿਰਦਿਆਂ ਵਾਲਿਆਂ ਸੰਗਤ ਜੀ ਪਤਾ ਨਹੀਂ ਕਿਹੜੀ ਗੱਲ ਟੱਚ ਕਰ ਜੇ ਹਿਰਦੇ ਨੂੰ, ਇਸ ਕਰਕੇ ਕੋਮਲ ਦਿਲ ਵਾਲੇ ਹੁੰਦੇ ਨੇ। ਇਹਨਾਂ ਨੂੰ ਬੜੇ ਪਿਆਰ ਨਾਲ ਸ਼ਬਦ ਕਿਹਾ। ਸੰਸਾਰ ਦਾ ਕਿੰਨਾ ਭਲਾ ਕਰਦੇ ਨੇ, ਗ੍ਰੰਥੀ ਸਿੰਘ ਕਿੰਨਾ ਅਰਦਾਸਾਂ ਕਰਦੇ ਨੇ, ਸਾਧੂ ਮਹਾਂਪੁਰਸ਼ ਕਿੰਨੀਆਂ ਅਰਦਾਸਾਂ ਕਰਦੇ ਨੇ, ਤੇ ਉਹਨਾਂ ਦੀ ਅਰਦਾਸ ਕਰੀ ਆ ਤਾਂ ਕਿਸੇ ਨੇ ਵੀ ਤੁਹਾਡੀ ਚੜ੍ਹਦੀ ਕਲਾ ਹੋਵੇ, ਸਾਰੇ ਸੰਸਾਰ ਦਾ ਭਲਾ ਮੰਗਦੇ ਨੇ। ਸਾਧੂ ਸੰਤਾਂ ਨੂੰ ਇਸ ਕੀਰਤਨ ਕਰਨ ਵਾਲੇ ਸਾਡਾ ਯਾਨੀ ਕਿ ਗਲਤ ਕਮੈਂਟ ਕਰਕੇ ਦਿਲ ਦੁਖਾਉਣ ਕੰਮ ਨਹੀਂ ਬਣਦਾ, ਉਹਨਾਂ ਨੂੰ ਤੁਸੀਂ ਸਗੋਂ ਪਿਆਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।